ਦੇਖੋ ਮੈਂ ਹੁਣੀ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਤੇ ਸਰਕਾਰ ਆ ਪੰਜਾਬ ਦੀ ਸੁਣਨੀ ਵੀ ਚਾਹੀਦੀ ਆ ਧਿਆਨ ਨਾਲ ਗੱਲਾਂ ਜਨਾਬੇ ਆਲੀ ਆਮ ਆਦਮੀ ਪਾਰਟੀ ਸਾਰੇ ਡੀਸੀਆਂ ਤੋਂ ਇਹੀ ਰਿਪੋਰਟ ਲੈ ਰਿਆ ਵੀ ਭਾਜਪੀ ਸਰਕਾਰ ਦੇ ਐਨਡੀਏ ਸਰਕਾਰ ਦੇ ਕਿੰਨੇ ਮੰਤਰੀ ਆਏ ਉਹ ਭਲੇ ਮਾਨਸੋ ਸਾਡੇ ਮੰਤਰੀ ਤਾਂ ਉੱਥੇ ਗਰਾਊਂਡ ਤੇ ਇਕੱਲੇ ਇਕੱਲੇ ਫਿਰ ਰਹੇ ਆ ਵੀ ਥੋੜਾ ਕੋਈ ਮੰਤਰੀ ਆ ਕੇ ਕਿਸੇ ਕੇਂਦਰ ਦੇ ਮੰਤਰੀ ਨੂੰ ਨਹੀਂ ਮਿਲ ਰਿਹਾ ਇਹ ਜੇ ਮੰਤਰੀਆਂ ਨੂੰ ਤੁਸੀਂ ਰਿਪੋਰਟ ਕੱਲੀ-ਕੱਲੀ ਫੀਲਡ ਦੀ ਕਿਹੜੇ-ਕਿਹੜੇ ਮਹਿਕਮੇ ਦਾ ਕਿੰਨਾ-ਕਿਨਾ ਨੁਕਸਾਨ ਹੋਇਆ ਜੇ ਤੁਸੀਂ ਦਿੱਲੀ ਚ ਆ ਕੇ ਬੈਠ ਕੇ ਉਰੇ ਗੱਲ ਕਰਕੇ ਜਾਂਦੇ ਕੱਲੇ-ਕੱਲੇ ਕੈਬਨਿਟ ਮੰਤਰੀ ਨੂੰ ਮਿਲਦੇ ਤਾਂ ਇਹ ਮੰਤਰੀਆਂ ਨੂੰ ਉੱਥੇ ਜਾਣ ਦੀ ਲੋੜ ਨਾ ਪੈਂਦੀ ਪਰ ਪੰਜਾਬ ਦਾ ਦਰਦ ਆ ਨਰਿੰਦਰ ਮੋਦੀ ਦੇ ਸੀ ਭਾਜਪੀ ਨੂੰ ਦਰਦ ਆ ਪੰਜਾਬ ਦਾ ਤਾਂ ਕੱਲੇ-ਕੱਲੇ ਮੰਤਰੀ ਸਾਰੇ ਕੰਮ ਛੱਡ ਕੇ ਤੁਹਾਡੇ ਸਾਹਮਣੇ ਨਾਲ ਮੰਤਰੀ ਕਿਤੇ ਵਿਲੇ ਨੇ ਉਹਨੂੰ ਵੀ ਪਤਾ ਆਪਣੀਆਂ ਸਟੇਟਾਂ 'ਚ ਕਿੰਨੇ-ਕਿੰਨੇ ਕੰਮ ਹੁੰਦੇ ਆ ਦੇਸ਼ ਦੇ ਮੰਤਰੀ ਨੇ ਉਹ ਸਾਰੇ ਤੇ ਉੱਪਰ ਪੰਜਾਬ ਲਈ ਟਾਈਮ ਕੱਢ ਕੇ ਕਿਉਂਕਿ ਪੰਜਾਬ ਜ਼ਰੂਰੀ ਆ ਸਾਰੇ ਦੇਸ਼ ਲਈ ਅਹਿਮ ਇਸ ਕਰਕੇ ਸਾਰੇ ਮੰਤਰੀ ਫੀਲਡ ਤੇ ਕੱਲੀ-ਕੱਲੀ ਗੱਲ ਆਪ ਦੇਖਣ ਜਾ ਰਹੇ ਆ ਤੁਸੀਂ ਉਹਦਾ ਵੀ ਮਖੌਲ ੜਾ ਰਹੇ ਹੋ ਤੁਸੀਂ ਆਪ ਦਿੱਲੀ ਆ ਨਹੀਂ ਸਕਦੇ ਕੋਈ ਰਿਪੋਰਟ ਤਿਆਰ ਨਹੀਂ ਤੇ ਦੂਜੀ ਇੱਕ ਹੋਰ ਆਮ ਆਦਮੀ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ ਸਰਕਾਰ ਤੇ ਪਾਰਟੀ ਨੂੰ ਥੋੜੀ ਬਹੁਤੀ ਤਿਆਰੀ ਕਰ ਲਿਓ ਕਰੋ ਥੋੜਾ ਪਹਿਲਾਂ ਇਹੀ ਰੀਪੋਰਟ ਆ ਰਹੀ ਹੈ ਸਾਰੇ ਚੈਨਲਸ ਤੇ ਵੀ ਸਰਕਾਰ ਨੇ ਅਸਲੀ ਰਿਪੋਰਟ ਮੈਮੋਰੰਡਮ ਤਿਆਰ ਕਰ ਲਿਆ ਏ ਹੁਣ ਪੰਜਾਬ ਸਰਕਾਰ ਆ ਜਿਹੜੀ ਉਹ ਕੇਂਦਰ ਨੂੰ ਭੇਜੂਗਾ ਤੇ ਤੁਹਾਨੂੰ ਇੰਨਾ ਵੀ ਨਹੀਂ ਪਤਾ ਤੁਸੀਂ ਪ੍ਰੈਸ ਕਾਨਫਰੰਸ ਉਹਦੀ ਕਹੀ ਜਾਂਦੇ ਵੀ ਸਾਨੂੰ ਸੈਂਟਰ ਨਹੀਂ ਪੈਸਾ ਨਹੀਂ ਦਿੱਤਾ ਤੁਸੀਂ ਆਪ ਅੱਜ ਤੁਹਾਡੀ ਸਰਕਾਰ ਇਹ ਕਹਿ ਰਹੀ ਆ ਤੁਹਾਡੇ ਨਿਊਜ਼ ਚੈਨਲ ਇਹ ਕਹਿ ਰਹੇ ਆ ਵੀ ਅਸੀਂ ਰਿਪੋਰਟ ਅੱਜ ਤਿਆਰ ਕਰਕੇ ਭੇਜਾਂਗੇ ਵੀ ਕਿੰਨਾ ਨੁਕਸਾਨ ਹੋਇਆ ਤੇ ਤੁਸੀਂ ਕਹੀ ਜਾਂਦੇ ਹੋ ਉਹਦੇ ਉਲਟ ਕੇ ਹੀ ਜਾਂਦੇ ਉਹ ਵੀ ਸਾਨੂੰ ਪੈਸਾ ਨਹੀਂ ਦਿੱਤਾ ਤੇ ਜਨਾਬਿਆ ਲਈ ਆਮ ਆਦਮੀ ਪਾਰਟੀ ਵਾਲੇ ਸਪੋਕਸਪਰਸਨ ਸਾਹਿਬ ਜਾਂ ਸਾਰੇ ਆਪਾਂ ਕੀ ਦੇਤਾ ਇਹ ਤਾਂ ਦਿੱਲੀੋਂ ਜਾਣਾ ਤੇ ਪੰਜਾਬ ਚੋਂ ਆਪਾਂ ਕੀ ਦੇਤਾ ਜਿਹੜਾ 20000 ਅਨਾਉਂਸ ਕੀਤਾ ਇਕੱਲੇ ਨੂੰ ਉਹ ਚੋਂ 2 ਰੁਪਏ ਵੀ ਦਿੱਤੇ ਆ ਕਿਸੇ ਨੂੰ ਗੱਲਾਂ ਕਿਵੇਂ ਕਰਦੇ ਹੋ ਆਪਣੇ ਪਹਿਲਾਂ ਚੱਕਿਆ ਕਰੋ ਅੰਦਰ ਵੀ ਤੁਸੀਂ ਜਿਹੜਾ ਪੰਜਾਬ ਚ ਬੈਠੇ ਪੰਜਾਬ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਦੂਜੇ ਪਾਸੇ ਕਹਿੰਦੇ ਸਾਨੂੰ ਲੋੜ ਨਹੀਂ ਤੂੰ ਰੋਜ ਕੇਂਦਰ ਸਰਕਾਰ ਨੂੰ ਇਸ ਗੱਲ ਤੇ ਭੰਡਰ ਮੈ ਜਾਂਦੇ ਹਾਂ ਮੈਂ ਇਹ ਕਹਿ ਰਿਹਾ ਜਦੋਂ ਤੁਸੀਂ ਆ ਰਿਪੋਰਟ ਆ ਗਈ ਜਿੰਨਾ ਪੈਸਾ ਚਾਹੀਦਾ ਉਨਾ ਪੈਸਾ ਆਊਗਾ ਕੇਂਦਰ ਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੰਜਾਬ ਸਾਡਾ ਏ ਤੁਸੀਂ ਤਾਂ ਜੋ ਸਾਢੇ 4 ਸਾਲ ਚ ਕੀਤਾ ਮੁਰਗੀਆਂ ਦੇ ਪੈਸੇ ਬੱਕਰੀਆਂ ਦੇ ਪੈਸੇ ਉਹ ਸਭ ਨੂੰ ਪਤਾ ਤੁਹਾਡਾ ਤਮਾਸ਼ਾ ਬਣਿਆ ਹੋਇਆ ਏ ਤੇ ਨਰਿੰਦਰ ਮੋਦੀ ਜੀ ਆ ਕੇ ਕੱਲੇ ਕੱਲੇ ਕਿਸਾਨ ਨੂੰ ਹਰ ਜਿੱਥੇ ਵਿਧਾਨ ਸਭਾ ਚ ਨੁਕਸਾਨ ਹੋਇਆ ਕੱਲੇ ਕੱਲੇ ਕਿਸਾਨ ਨੂੰ ਮਿਲ ਕੇ ਗਏ ਨੇ ਇਸ ਕਰਕੇ ਐਮੀਨਾ ਗੱਲਾਂ ਕਰਿਆ ਕਰੋ ਤੇ ਮੰਤ ਪੀਐਮ ਸਾਹਿਬ ਨੇ ਇਕੱਲੇ ਇਕੱਲੇ ਮੰਤਰੀ ਨੂੰ ਭੇਜਿਆ ਹੋਇਆ ਗਰਾਊਂਡ ਤੇ ਅੱਜ ਵੀ ਅੱਜ ਵੀ ਚਾਰ ਮੰਤਰੀ ਜਿਹੜੇ ਆ ਸੈਂਟਰ ਦੇ ਉਹ ਇਸ ਵੇਲੇ ਗਰਾਊਂਡ ਤੇ ਨੇ ਪੰਜਾਬ 'ਚ ਇਸ ਕਰਕੇ ਪਹਿਲਾਂ ਛਾਣਬੀਨ ਕਰਿਆ ਕਰੋ ਗੱਲ ਕਰਨ ਤੋਂ ਬਾਅਦ ਫਿਰ ਐਮੀ ਇੰਨਾ ਨਾ ਘਬਰਾਓ ਕਿਉਂ ਬੀਜੇਪੀ ਜੀ ਬੀਜੇਪੀ ਜੇਪੀ ਕਰੀ ਜਾਂਦੇ ਕਿਉਂ ਡਰਦੇ ਹੋ ਐਨੇ ਬੀਜੇਪੀ ਤੋਂ ਬੀਜੇਪੀ ਨੇ ਸਤਾਈ 'ਚ ਆਉਣਾ ਹੀ ਆਉਣਾ ਹੈ ਤੁਹਾਡੀਆਂ ਇਹ ਗੱਲਾਂ ਨਾਲ ਰੁਕਣਾ ਨਹੀਂਗਾ ਬੀਜੇਪੀ ਨੇ ਲੋਕਾਂ ਨੇ ਇਹ ਫੈਸਲਾ ਕਰ ਲਿਆ ਹੈ